ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਜਿਹੜੇ ਮੇਰੇ ਵੀਰ ਭੈਣਾਂ ਕਮੈਂਟ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਬਹੁਤ ਸੋਹਣੇ ਕਮੈਂਟ ਕਰਦੇ ਤੁਸੀਂ ਹਨਾ, ਪੜ੍ਹ ਕੇ ਬਹੁਤ ਮਨ ਖੁਸ਼ ਹੁੰਦਾ। ਤੇ ਇੱਕ ਕਮੈਂਟ ਆਇਆ ਸੀ, ਕਹਿੰਦੇ ਵੀ ਤੁਹਾਡੇ ਗਾਂ ਦਾ ਦੁੱਧ ਕੀ ਰੇਟ ਲੱਗਦਾ? ਗਾਂ ਦਾ ਦੁੱਧ ਜੀ ਸਾਡੇ ਫੈਂਟ ਦੇ ਹਿਸਾਬ ਤੇ ਹੀ ਲੱਗਦਾ, ਪੈਂਤੀ ਤੇ ਚਾਲੀ ਦੇ ਵਿੱਚ ਵਿੱਚ, ਵੀ ਪੈਂਤੀ ਰੁਪਏ ਤੋਂ ਲੈ ਕੇ ਚਾਲੀ ਤੱਕ ਵਿੱਚ ਵਿੱਚ ਲੱਗ ਜਾਂਦਾ, ਫੈਂਟ ਦੇ ਹਿਸਾਬ ਨਾਲ ਲੱਗਦਾ, ਕਿਉਂਕਿ ਮੱਝਾਂ ਦਾ, ਗਾਂ ਦਾ, ਸਭ ਦਾ ਦੁੱਧ ਫੈਂਟ ਦੇ ਹਿਸਾਬ ਤੇ ਹੀ ਲੱਗਦਾ। ਤੇ ਜਿੰਨੀ ਫੈਂਟ ਆਉਂਦੀ ਉਹੀ ਰੇਟ ਤੇ, ਤੇ ਫੈਂਟ ਦਾ ਰੇਟ ਸਾਡੇ ਸਹੀ ਚੱਲ ਰਿਹਾ ਹੈਗਾ, ਤੇ ਪੈਂਤੀ ਚਾਲੀ ਰੁਪਏ ਤੱਕ ਲੱਗ ਜਾਂਦਾ ਗਾਂ ਦਾ ਦੁੱਧ। ਤੇ ਇੱਥੇ ਜੀ ਸਵੇਰ ਦਾ ਟਾਈਮ, ਅਸੀਂ ਜੀ ਮੈਸਾਂ ਨਮਾਉਣ ਦੀ ਤਿਆਰੀ ਕਰ ਰਹੇ ਸੀ, ਕਿਉਂਕਿ ਕੱਲ੍ਹ ਟਾਲ ਹੋ ਗਈ ਸੀ ਮੈਸਾਂ ਦੀ ਸਬਜ਼ੀ ਲਾਉਣੇ ਕਰਕੇ, ਤੇ ਅੱਜ ਅਸੀਂ ਮੈਸਾਂ ਨਮਾਉਣੀਆਂ ਨੇਗੀਆਂ। ਤੇ ਇਹ ਕੱਟਾ ਆਪਾਂ ਇੱਧਰ ਬੰਨ੍ਹ ਦਿੰਦੇ ਹਾਂ ਜੀ, ਉਹ ਬੈੜੀ ਨਾ ਧਾਰ ਨਹੀਂ ਕੱਢਣ ਦਿੰਦੀ, ਫਿਰ ਇਹਦੇ ਮਾਰ ਦੇ ਮੂਹਰੋਂ ਖਾਂਦਾ ਹੈਗਾ। ਧਾਰ ਕੱਢਦੇ ਹਾਂ, ਫਿਰ ਅਸੀਂ ਇੱਧਰ ਬੰਨ੍ਹ ਦਿੰਦੇ ਹਾਂ ਉਦੋਂ। ਹੁਣ ਆਪਾਂ ਦੁਬਾਰਾ ਤੋਂ ਫਿਰ ਇਹਨੂੰ ਇੱਥੇ ਬੰਨ੍ਹ ਦਈਏ। ਜੇ ਆਪਾਂ ਸਾਰੇ ਪਸ਼ੂ ਨਮਾ ਦਾਂਗੇ, ਨਮਾ ਕੇ ਇਹਨਾਂ ਦੇ ਸਾਬਣ ਲਾ ਦਾਂਗੇ, ਫਿਰ ਇਹਨਾਂ ਤੇ ਕੋਈ ਜਿਹੜੀ ਟਾਮਟੱਲੀ ਮੱਖੀ ਵੀ ਆਉਂਦੀ ਉਹ ਵੀ ਨਹੀਂ ਆਉਣੀ ਗੀ, ਆਰਾਮ ਨਾਲ ਬੈਠੀਆਂ ਰਹਿੰਦੀਆਂ ਨੇ। ਤੇ ਮੱਝਾਂ ਨਾ ਅਸੀਂ ਨਮਾ ਵੀ ਦਈਏ ਦੂਜੇ ਦਿਨ ਫਿਰ ਵੀ ਇਹ ਇਹ ਦੋਨੇ ਮਾਵਾਂ ਧੀਆਂ ਬਹੁਤ ਲਿਬੜਦੇ ਨੇ ਬਾਹਰਲੀਆਂ। ਹੋਰ ਕੋਈ ਪਸ਼ੂ ਇੰਨਾ ਨਹੀਂ ਲਿਬੜਦਾ, ਇਹ ਦੋਨੇ ਬਹੁਤ ਜ਼ਿਆਦੇ ਮਾਵਾਂ ਧੀਆਂ ਲਿਬੜਦੀਆਂ ਨੇਗੀਆਂ। ਤੇ ਇਹਨਾਂ ਨੂੰ ਦੇਖ ਕੇ ਤਾਂ ਕੋਈ ਕਹਿ ਨਹੀਂ ਸਕਦਾ ਵੀ ਪਸ਼ੂ ਰੋਜ਼ ਨਮਾਏ ਜਾਂਦੇ ਨੇ ਕਿ ਅੱਠ ਅੱਠ ਦਿਨ ਨਹੀਂ ਨਮਾਏ ਜਾਂਦੇ। ਤੇ ਠੰਡ ਹੋ ਰਹੀ ਹੈ ਜੀ, ਮੌਸਮ ਬਦਲ ਰਿਹਾ ਹੁਣ ਨਾ, ਕਣੀਆਂ ਕਰਕੇ ਠੰਡ ਜ਼ਿਆਦਾ ਹੋ ਰਹੀ ਹੈਗੀ। ਸਵੇਰੇ ਆਪਾਂ ਸ਼ਾਲ ਲੈ ਲੈਂਦੇ ਹਾਂ, ਭੈਣ ਨੇ ਤਾਂ ਸ਼ਾਲ ਤਾਰਤਾ ਸੀ, ਮੈਂ ਤਾਂ ਸ਼ਾਲ ਤਾਰਿਆ ਨਹੀਂ, ਮੈਂ ਕਿਹਾ ਠੰਡ ਲੱਗਦੀ ਹੈ ਹਜੇ। ਜਦੋਂ ਮੈਂ ਕਿਹਾ ਮੈਂ ਨਮਾਉਣ ਲੱਗਾਂਗੇ ਫਿਰ ਤਾਰ ਦਾਂਗੇ, ਨਹੀਂ ਤਾਂ ਫਿਰ ਸ਼ਾਲ ਨਾਲ ਹੀ ਨਮਾ ਦਾਂਗੇ, ਕਿਉਂਕਿ ਠੰਡ ਬਹੁਤ ਜ਼ਿਆਦਾ ਹੋ ਰਹੀ ਹੈਗੀ। ਸਵੇਰੇ ਸਵੇਰੇ ਤਾਂ ਬਹੁਤ ਜ਼ਿਆਦਾ ਠੰਡ ਲੱਗਦੀ ਹੈ। ਤੇ ਇੱਥੇ ਆਪਾਂ ਸੰਭਰ ਲੈਂਦੇ ਹਾਂ ਜੀ। ਤੇ ਇੱਕ ਕਮੈਂਟ ਆਇਆ ਸੀ, ਕਹਿੰਦੇ ਬਰਕਤ ਕਿੰਨੇ ਟਾਈਮ ਦੀ ਹੋਗੀ? ਬਰਕਤ ਜੀ ਆਪਣੀ ਅਠਾਰਾਂ ਤਰੀਕ ਨੂੰ ਦੋ ਮਹੀਨਿਆਂ ਦੀ ਹੋ ਜੂਗੀ, ਅਠਾਰਾਂ ਤਰੀਕ ਨੂੰ ਦੋ ਮਹੀਨਿਆਂ ਦੀ ਹੋ ਜੂ ਬਰਕਤ। ਤੇ ਦੂਜੀਆਂ ਝੋਟੀਆਂ ਆਪਣੀਆਂ ਅੰਦਰ ਖੜੀਆਂ ਨੇਗੀਆਂ। ਤੇ ਇਹ ਇੱਕ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਫਰਸ਼ ਲਵਾ ਲਓ ਨਾ, ਤੁਹਾਡਾ ਕੰਮ ਸੌਖਾ ਹੋ ਜਾਊਗਾ। ਜੇ ਸਾਡਾ ਵੱਸ ਚੱਲੇ ਜੇ ਅਸੀਂ ਫਰਸ਼ ਕਿੱਦੇ ਦਾ ਲਵਾ ਲੈਂਦੇ, ਸਾਲ ਦੋ ਸਾਲ ਹੋਏ ਸਾਡੇ ਫਰਸ਼ ਲੱਗੇ ਨੂੰ, ਕਿਉਂਕਿ ਇਹ ਸਾਡੇ ਹੱਥ ਵੱਸ ਨਹੀਂ ਹੈਗੀ ਇਹ ਗੱਲ ਹਨਾ। ਅਸੀਂ ਕਹਿੰਦੇ ਬਹੁਤ ਰਹਿੰਦੇ ਵੀ ਫਰਸ਼ ਲਵਾ ਲਓ, ਉਹ ਮਿਸਤਰੀ ਆਇਆ, ਖੁਰਲੀ ਵੀ ਤੁਹਾਡੇ ਸਾਹਮਣੇ ਕਿਹੋ ਜਿਹੀ ਕਰਕੇ ਗਿਆ ਗਾ, ਉਹ ਵੀ ਹਨੇਰੇ ਸਵੇਰੇ ਮਿਸਤਰੀ ਨਹੀਂ ਮਿਲਦਾ ਜੀ ਕੋਈ ਵੀ ਹੈ। ਅਸੀਂ ਬਹੁਤ ਮਿਸਤਰੀ ਪੁੱਛ ਲਏ, ਕਿਉਂਕਿ ਸਭ ਨੇ ਜੀ ਕੋਠੀਆਂ ਦੇ ਠੇਕੇ ਚੱਕ ਰੱਖੇ ਨੇ, ਵੱਡੇ ਕੰਮ ਫੜਦੇ ਨੇ, ਇੰਨੇ ਕੰਮ ਖਾਤਰ ਕੋਈ ਨਹੀਂ ਆਉਂਦਾ। ਅਸੀਂ ਸੋਚਦੇ ਹਾਂ ਜੇ ਆਪ ਪੱਟ ਕੇ ਲਾਵਾਂਗੇ ਫਿਰ ਸਹੀ ਫਰਸ਼ ਲੱਗਣਾ ਨੀਗਾ, ਇਸ ਕਰਕੇ ਜੀ ਇਹ ਫਰਸ਼ ਵਿੱਚ ਹੀ ਰਹਿ ਗਿਆ। ਉਹਨੂੰ ਕਿਹਾ ਸੀ ਵੀ ਸਾਡਾ ਬਾਹਰਲਾ ਬਾਹਰਲਾ ਫਰਸ਼ ਤਾਂ ਲਾ ਜਾ, ਚੱਲ ਅੰਦਰੋਂ ਤਾਂ ਅਸੀਂ ਅਜੇ ਨਹੀਂ ਉਹ ਕਰਦੇ, ਵੀ ਇਕੱਲਾ ਬਾਹਰਲਾ ਫਰਸ਼ ਪੱਟ ਕੇ ਲਾ ਦੇ, ਨਾਲ ਵੀ ਬਹੁਤ ਉਹ ਹੋ ਜਾਂਦਾ, ਕਿਉਂਕਿ ਪਾਣੀ ਬਾਹਰਲੇ ਫਰਸ਼ ਤੇ ਜ਼ਿਆਦਾ ਖੜਦਾ, ਅੰਦਰ ਪਾਣੀ ਨਹੀਂ ਖੜਦਾ ਗਾ।
ਇੰਨਾ ਕੁ ਫਰਸ਼ ਵੀ ਨਹੀਂ ਪੱਟ ਕੇ ਲਾ ਕੇ ਗਿਆ। ਮੈਂ ਲਹਿਰੇ ਕੰਮ ਫੜ ਰੱਖਿਆ, ਮੈਂ ਉੱਥੇ ਕੰਮ ਫੜ ਰੱਖਿਆ ਜੀ। ਕੰਮ ਥੋੜ੍ਹਾ ਕੰਮ ਤਾਂ ਮਿਸਤਰੀ ਕਰਕੇ ਹੀ ਰਾਜੀ ਨਹੀਂ ਹੈਗੇ। ਤੇ ਹੁਣ ਉਹੀ ਮਿਸਤਰੀ ਮੇਰੇ ਦਿਓਰ ਕੇ ਕਣੀ ਉੱਧਰ ਲੱਗ ਰਹੇ, ਉਹਨਾਂ ਨੇ ਠੇਕਾ ਚੁਕਾ ਰੱਖਿਆ ਹੈਗਾ। ਉਹਨਾਂ ਨੇ ਵੀ ਘਰ ਘਰ ਪਾਉਣਾ ਤਾਂ ਨਹੀਂ ਸੀ, ਅੱਛਾ ਉਰਾਂ ਕਮਰੇ ਸੀਗੇ ਨੀਵੇਂ ਸੀ, ਛੱਤਾਂ ਵਗੈਰਾ ਬਦਲਣੀਆਂ ਨੇਗੀਆਂ ਤੇ ਵਿਹੜਾ ਪੱਕਾ ਕਰਾਉਣਾ ਹੈਗਾ। ਉਹਨਾਂ ਨੇ ਠੇਕਾ ਚੁਕਾਇਆ, ਫਿਰ ਜਾ ਕੇ ਕਿਤੇ ਕੰਮ ਫੜਿਆ, ਕਿਉਂਕਿ ਦਿਹਾੜੀ ਤੇ ਕੰਮ ਕਰਕੇ ਤਾਂ ਰਾਜੀ ਹੀ ਨਹੀਂ ਹੈਗੇ ਜੀ ਕੋਈ ਵੀ। ਇੱਕ ਦੋ ਦਿਹਾੜੀਆਂ ਲੱਗਣ, ਇੰਨੇ ਖਾਤਰ ਤਾਂ ਕੋਈ ਆਉਂਦਾ ਵੀ ਨਹੀਂਗਾ। ਤੇ ਫਰਸ਼ ਆਪਾਂ ਜੀ ਸਾਰਾ ਸੁੰਬਰ ਲੈਂਦੇ ਹੈਗੇ ਸਮਾਰ ਕੇ, ਕਿਉਂਕਿ ਪਹਿਲੇ ਦਿਨੋਂ ਹੀ ਸਾਡੀ ਆਦਤ ਇਹੀ ਹੈਗੀ, ਆਪਾਂ ਪਾਣੀ ਦੇ ਵਿੱਚ ਕਦੇ ਵੀ ਕੂੜਾ ਬਾੜਾ ਕੁਛ ਵੀ ਨਹੀਂ ਰੋੜਿਆ ਸੀ ਨਾ। ਰਗੜ ਰਗੜ ਕੇ ਫਰਸ਼ ਸੁੰਬਰਦੇ, ਜਿਸ ਤਰ੍ਹਾਂ ਆਪਾਂ ਨਹੀਂ ਵੀ ਧੋਣਾ ਹੁੰਦਾ ਤਾਂ ਵੀ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ। ਅਸੀਂ ਤਾਂ ਇਹ ਰਗੜ ਕੇ ਫਰਸ਼ ਹੀ ਧੋਨੇ ਹੈਗੇ, ਆ ਕਰਦੇ ਆ, ਸੁੰਬਰ ਕੇ ਫੇਰ ਧੋਨੇ ਹੈਗੇ, ਕਿਉਂਕਿ ਪਾਣੀ ਬਹੁਤ ਜ਼ਿਆਦਾ ਵੇਸਟ ਹੁੰਦਾ ਜੀ ਹਨਾ। ਇੱਕ ਪਾਸੇ ਤਾਂ ਦੁਨੀਆ ਕਹੀ ਜਾਊਗੀ ਪਾਣੀ ਬਚਾਓ ਪਾਣੀ ਬਚਾਓ, ਦੂਜੇ ਪਾਸੇ ਕੋਈ ਐ ਵੀ ਨਹੀਂ ਦੇਖਦਾ ਵੀ ਆਪਾਂ ਕਿੰਨਾ ਕੁ ਪਾਣੀ ਡੋਲ ਰਹੇ ਹਾਂ ਹਨਾ। ਤੇ ਪਾਣੀ ਦੀ ਬਚਤ, ਜੇ ਹੁਣ ਸਾਰਾ ਕੂੜਾ ਗੋਹਾ ਆਪਾਂ ਅੱਧਾ ਉੱਤੋਂ ਮੋਟਾ ਮੋਟਾ ਚੱਕਦਾ, ਬਾਕੀ ਆਪਾਂ ਵਿੱਚ ਰੋੜਾਂਗੇ, ਪਾਣੀ ਤਾਂ ਬਹੁਤ ਜ਼ਿਆਦਾ ਖਰਾਬ ਹੋਣਾ ਹੀ ਹੈ। ਤੇ ਉਹ ਕਿੰਨੇ ਟਾਈਮ 'ਚ ਨਿਕਲੂਗਾ? ਜਦੋਂ ਸਾਫ਼ ਹੋਇਆ ਫਰਸ਼ ਉੱਪਰ ਮੈਂ ਨਮਾ ਦਾਂ ਖੜੀਆਂ ਖੜਾਈਆਂ, ਤੇ ਉਸੇ ਪਾਣੀ ਨਾਲ ਹੀ ਸਾਡਾ ਫਰਸ਼ ਸਾਫ਼ ਹੋ ਜਾਂਦਾ। ਕੀ ਕਹਿਣਾ, ਮਾੜਾ ਮੋਟਾ ਖਾਲੀ 'ਚ ਸਾਨੂੰ ਪਾਈਪ ਮਾਰਨੀ ਪੈ ਜੇ, ਨਹੀਂ ਉਸੇ ਪਾਣੀ ਨਾਲ ਹੀ ਸਾਰਾ ਫਰਸ਼ ਸਾਫ਼ ਹੋ ਜਾਂਦਾ ਹੈਗਾ। ਤੇ ਇੱਥੇ ਜੀਰੀ ਦੀ ਟਰਾਲੀ ਜੇ ਆਪਾਂ ਇੱਥੇ ਲਾ ਰੱਖੀ, ਹਜੇ ਤੱਕ ਇਹ ਵੇਚੀ ਨਹੀਂ ਗੀ, ਕਿਉਂਕਿ ਕਣਕ ਬੀਜਣ ਲੱਗ ਗਏ ਸੀਗੇ। ਕਣਕ ਬੀਜ ਕੇ ਹੁਣ ਵੇਚ ਕੇ ਆਵਾਂਗੇ। ਤੇ ਧੁੱਪ ਨਿਕਲ ਰਹੀ ਹੈ, ਥੋੜ੍ਹੇ ਜਿਹਾ ਆਪਾਂ ਲੇਟ ਵੀ ਹੋ ਰਹੇ ਹੈਗੇ। ਫਿਰ ਸਾਨੂੰ ਆਇਆ ਹੁੰਦਾ ਜੀ ਵੀਡੀਓ ਬਣਦੀ ਆ ਹਨਾ, ਵੀ ਚੱਲ ਜਿਹੜਾ ਕੰਮ ਆਪਾਂ ਕਰਦੇ ਇੰਨਾ ਕੁ ਆਪਾਂ ਦਿਖਾਈਏ ਹਨਾ। ਇੱਕ ਕਮੈਂਟ ਵੀ ਆਇਆ ਸੀ, ਕਹਿੰਦੇ ਤੁਸੀਂ ਸਿਰਫ ਪਸ਼ੂਆਂ 'ਚ ਹੀ ਵੀ ਬਲੌਗ ਬਣਾਉਂਦੇ ਹੋਗੇ। ਸਾਡੇ ਚੱਲਦੀ ਪਸ਼ੂਆਂ ਵਾਲੇ ਬਲੌਗ ਨੇ ਜੀ, ਹੋਰ ਵੀਡੀਓ ਆਪਾਂ ਪਾਉਂਦੇ ਨਹੀਂ ਚੱਲਦੇ, ਕਿਉਂਕਿ ਦੇਖਣ ਵਾਲਿਆਂ ਨੂੰ ਵੀ ਇਹ ਚੀਜ਼ਾਂ ਵਧੀਆ ਲੱਗਦੀਆਂ ਨੇ ਤੇ YouTube ਵੀ ਇਸੇ ਨੂੰ ਉਹ ਕਰਦਾ ਹੈ ਨਾ ਪ੍ਰਮੋਟ, ਵੀ ਜਿਹੜੀ ਵੀਡੀਓ ਆਪਾਂ ਸ਼ੁਰੂ 'ਚ ਪਾਉਣ ਲੱਗ ਜਾਂਦੇ ਆ ਤਾਂ YouTube ਵੀ ਉਸੇ ਵੀਡੀਓ ਨੂੰ ਅੱਗੇ ਜ਼ਿਆਦਾ ਸ਼ੇਅਰ ਕਰਦਾ ਹੈਗਾ। ਜੇ ਹੋਰ ਆਪਾਂ ਚੀਜ਼ ਤੇ ਵੀਡੀਓ ਪਾਵਾਂਗੇ, ਉਹ ਵੀਡੀਓ ਆਪਣੀ ਨਹੀਂ ਚੱਲਣੀ। ਤੇ ਇੱਥੇ ਜੀ ਵਿੱਚ ਵਿਚਾਲੇ ਪਿਆ ਸੀਗਾ ਆਪਣਾ ਹਰਾ ਹਨਾ, ਜਦੋਂ ਮੱਝਾਂ ਨਮਾਉਂਦੇ ਫਿਰ ਇਹ 'ਚ ਪਾਣੀ ਪੈ ਜਾਂਦਾ, ਗੋਹੇ ਵਾਲਾ ਪਾਣੀ ਆ ਜਾਂਦਾ ਇੱਧਰ, ਤੇ ਇਸ ਕਰਕੇ ਪਹਿਲਾਂ ਆਪਾਂ ਹਰਾ ਕੁੱਟ ਲਈਏ। ਤੇ ਸਾਡਾ ਇੰਜਣ ਬਹੁਤ ਹੌਲੀ ਹੌਲੀ ਚੱਲਦਾ ਹੈਗਾ, ਇਹਨਾਂ ਦਿਖਾਉਣ ਵਾਲਾ ਇਹਦਾ ਵੀ ਕੰਮ ਕਰਾਉਣਾ ਪਊਗਾ ਹੁਣ। ਜਮੀ ਹੌਲੀ ਹੌਲੀ ਨੀਰਾ ਕੁੱਟਦਾ, ਜਿਵੇਂ ਹੱਥਾਂ ਨਾਲ ਆਪਾਂ ਨੀਰਾ ਕੁੱਟਦੇ ਆ, ਐਨੀ ਸਪੀਡ ਤੇ ਚੱਲਦਾ ਇਹ। ਤੇ ਉਹ ਇੱਕ ਗੱਲੋਂ ਠੀਕ ਵੀ ਹੈ ਜੇ ਅਸੀਂ ਆਰਾਮਦਾਰੀ ਨਾਲ ਨੀਰਾ ਕੁੱਟ ਲੈਂਦੇ, ਪਰ ਟਾਈਮ ਜ਼ਿਆਦਾ ਖਰਾਬ ਹੁੰਦਾ, ਕਿਉਂਕਿ ਤੁਹਾਨੂੰ ਪਤਾ ਜੀ ਟਾਈਮ ਹੀ ਤਾਂ ਨਹੀਂ ਹੈਗਾ ਹਨਾ ਟਾਈਮ, ਕਿਉਂਕਿ ਕੰਮ ਜ਼ਿਆਦਾ ਹੈ ਜੀ, ਫਿਰ ਦੋ ਘੰਟੇ ਦਿਨ ਚ ਆਰਾਮ ਵੀ ਕਰਨਾ ਹੁੰਦਾ। ਤੇ ਹੁਣ ਜਿੱਦਾਂ ਦੇ ਇਹ ਸਾਉਣੀ ਵੱਢੀ ਹੈ ਤੇ ਹਾੜੀ ਆ ਬੀਜਣ ਲੱਗ ਰਹੇ ਨੇ ਕਣਕ ਕੁਣਕ, ਨੀਰਾ ਚਾਰਾ ਅਸੀਂ ਆਪ ਹੀ ਕੁੱਟਦੇ ਹਾਂ ਉੱਦਾਂ ਦਾ, ਵੇਲੇ ਕੁ ਵੇਲੇ ਕਿਸੇ ਟਾਈਮ ਕੁੱਟੀਏ ਹਨਾ, ਅਸੀਂ ਆਪ ਹੀ ਕੁੱਟਣਾ ਹੁੰਦਾ ਹਰਾ ਤਾਂ। ਤੇ ਇੱਕ ਲਿਆ ਕੇ ਛੱਡ ਦਿੰਦੇ, ਇੰਨਾ ਹੀ ਬਹੁਤ ਹੁੰਦਾ। ਚੱਲ ਵਿਚਾਰੀਆਂ ਇਹ ਖੁਸ਼ ਹੋ ਕੇ ਨੀਰਾ ਚਾਰਾ ਖਾ ਲੈਂਦੇ ਨੇ, ਕਿਉਂਕਿ ਉਸ ਤੋਂ ਬਾਅਦ ਫਿਰ ਵਾਹਣ ਵੀ ਵਿਹਲਾ ਕਰਨਾ, ਕਣਕ ਬੀਜਣੀ ਹੈ ਇਹਦੇ ਵਿੱਚ। ਤੇ ਬਰਸੀਨ ਤੇ ਜਵੀ ਆਪਾਂ ਬੀਜਤੀ ਹੈ ਜੀ, ਉਹ ਤਾਂ ਹਜੇ ਬਹੁਤ ਟਾਈਮ ਨੂੰ ਹੋਊਗੀ, ਕਿਉਂਕਿ ਇਹ ਵਾਹਣ ਆਪਾਂ ਵਿਹਲਾ ਕਰਨਾ, ਅੱਧਾ ਕਿੱਲਾ ਕਣਕ ਬੀਜਣੀ ਹੈਗੀ। ਤੇ ਇਸ ਕਰਕੇ ਫਿਰ ਇਹ ਹੁਣ ਜ਼ਿਆਦਾ ਹਰਾ ਚਾਰਾ ਜ਼ਿਆਦਾ ਆਉਣ ਲੱਗ ਗਿਆ ਜੀ। ਤਾਂ ਟਰਾਲੀ ਭਰ ਕੇ ਲਿਆਂਦੀ ਸੀਗੀ ਤੇ ਹੁਣ ਤਾਂ ਵਾਧੂ ਰਹੂਗਾ, ਫਿਰ ਵਿਚਾਰੇ ਨੂੰ ਫਿਰ ਕੜਾਪਾ ਆ ਜਾਊਗਾ ਇਹਨਾਂ ਨੂੰ ਹਰੇ ਦਾ।
ਐਤਕੀਂ ਮੀਂਹਾਂ ਨੇ ਬਾਹਲਾ ਕੜਾਪਾ ਕਰਤਾ ਹਰੇ ਦਾ, ਨਹੀਂ ਇੰਨਾ ਟਾਈਮ ਸਾਡੇ ਹਰਾ ਨਹੀਂ ਮੁੱਕਦਾ ਹੁੰਦਾ। ਇਹਨਾਂ ਨੂੰ ਸਾਡੇ ਮੱਝਾਂ ਨੂੰ ਆਦਤ ਹੀ ਪਈ ਹੋਈ ਆ ਹਰੇ ਨਾਲ ਹੀ, ਨੀਰਾ ਚਾਰਾ ਖੁਸ਼ ਹੋ ਕੇ ਖਾਂਦੀਆਂ ਨੇ। ਦਾਣੇ ਲੇਟੇ ਨਾਲ ਤਾਂ ਬਸ ਜਿੰਨਾ ਕੁ ਥੋੜ੍ਹ ਜਿੰਨੇ ਕਿਤੇ ਪੈ ਗਿਆ ਉਨਾ ਕੁ ਖਾ ਲੈਣਗੀਆਂ, ਬਾਕੀ ਛੱਡ ਦਿੰਦੀਆਂ ਨੇ। ਹਰਾ ਰਲਾ ਦਿਓ ਜੇ ਇੱਕ ਬੱਠਲ ਰਲਾ ਦਿਓ ਹਰੇ ਦਾ, ਸਾਰਾ ਨੀਰਾ ਬਿਨਾਂ ਦਾਣੇ ਤੋਂ ਸਮੇਟ ਦਿੰਦੀਆਂ ਨੇ ਇਹ। ਤੇ ਇੱਧਰ ਆਪਾਂ ਨਮਾ ਦੀ ਮੈਸਾਂ। ਠੰਡ ਠੰਡ ਤਾਂ ਹੁੰਦੀ ਹੈ ਜੀ, ਤੇ ਪਰ ਹੁਣ ਕੀ ਕਰੀਏ, ਇਹਨਾਂ ਨੂੰ ਨਵਾਉਣਾ ਵੀ ਜ਼ਰੂਰੀ ਹੈ, ਕਿਉਂਕਿ ਪਾਣੀ ਤਾਂ ਇਹ ਨਿੱਘਾ ਹੁੰਦਾ ਹੈ ਨਾ, ਆਪਣੇ ਤਾਜ਼ਾ ਪਾਣੀ ਆਉਂਦਾ ਹੈਗਾ, ਪਾਣੀ ਨਿੱਘਾ ਹੀ ਹੁੰਦਾ ਹੈਗਾ, ਠੰਡਾ ਪਾਣੀ ਨਹੀਂ ਹੁੰਦਾ। ਜੇ ਤਾਂ ਆਪਾਂ ਟੂਟੀਆਂ ਵਗੈਰਾ ਚੋਂ ਹਾਵੇ ਜਾਂ ਟੈਂਕੀ ਚੋਂ ਨਵਾਈਏ ਫਿਰ ਤਾਂ ਪਾਣੀ ਠੰਡਾ ਹੁੰਦਾ, ਤਾਂ ਬਹੁਤ ਨਿੱਘਾ ਪਾਣੀ ਆਉਂਦਾ ਹੈਗਾ। ਪਹਿਲਾਂ ਪਹਿਲਾਂ ਨਵਾਉਣ ਤੋਂ ਪਹਿਲਾਂ ਇਹ ਲੱਗਿਆ ਵੀ ਠੰਡ ਹੈ ਨਾ, ਵੀ ਜ਼ਿਆਦਾ ਵੀ ਠੰਡਾ ਲੱਗੂ, ਠੰਡ ਲੱਗੂ ਇਹਨਾਂ ਨੂੰ, ਪਰ ਜਦੋਂ ਨਹਾ ਲਏ ਮੈਸਾਂ ਵੀ ਗਰਮ ਗਰਮ ਹੋ ਗਏ, ਕਿਉਂਕਿ ਨਿੱਘਾ ਨਿੱਘਾ ਪਾਣੀ ਆਉਂਦਾ ਜਮੀ, ਆਪਦੇ ਪੈਰਾਂ ਨੂੰ ਵੀ ਐਂ ਲੱਗਦਾ ਵੀ ਗਰਮ ਪਾਣੀ ਹੈ ਜਿਵੇਂ। ਤੇ ਬੈੜੀ ਨੂੰ ਆਪਾਂ ਪਰਾਂ ਬੰਨ੍ਹ ਕੇ ਨਵਾ ਦਾਂਗੇ, ਕਿਉਂਕਿ ਉਰਾ ਚਿੱਕੜ ਆਪਾਂ ਨਹੀਂ ਕਰਦੇ। ਫਰਸ਼ ਕਿਉਂ ਐਵੇਂ ਸਾਫ਼ ਪਿਆ, ਨਾਲ ਤਾਂ ਫਰਸ਼ ਗਿੱਲਾ ਹੋਊਗਾ ਇਹਨਾਂ ਨੇ ਬੈਠਣ ਨੂੰ, ਨਾਲੇ ਫਿਰ ਵਾਧੂ ਦਾ ਕਿਉਂ ਪਾਣੀ ਵੇਸਟ ਕਰਨਾ ਹੈਗਾ। ਕੱਟੀਆਂ ਵੀ ਮਸਤ ਗਈਆਂ ਸੀ ਨਹਾ ਕੇ, ਕਿਉਂਕਿ ਨਾ ਜੇ ਦੋ ਦਿਨ ਟੱਪ ਜਾਣ ਜੀ, ਬਾਅਦ ਚ ਪਸ਼ੂ ਨੂੰ ਨਵਾਈਏ ਫਿਰ ਪਸ਼ੂ ਨਾ ਜ਼ਿਆਦਾ ਚੰਬਲ ਜਾਂਦੇ ਨੇ, ਛਾਲਾਂ ਮਾਰਨ ਲੱਗ ਜਾਂਦੇ ਨੇ। ਜੇ ਰੋਜ਼ ਨਵਾਈ ਜਾ ਫਿਰ ਇਹ ਸਹੀ ਰਹਿੰਦੇ ਨੇ, ਹੁਣ ਸਿਆਲ ਚ ਹੀ ਹੋਇਆ ਕਰੂਗਾ। ਤੇ ਜੇ ਆਪਾਂ ਉਹ ਕਰਾਂਗੇ, ਇਹਨਾਂ ਨੂੰ ਦੋ ਤਿੰਨ ਦਿਨਾਂ ਬਾਅਦ ਨਵਾਇਆ ਕਰਾਂਗੇ, ਫਿਰ ਇਹ ਜ਼ਿਆਦਾ ਛਾਲਾਂ ਮਾਰਿਆ ਕਰਨਗੀਆਂ। ਰੋਜ਼ ਨਹਾਉਂਦੀਆਂ ਨੇ ਫਿਰ ਨਹੀਂ ਪਤਾ ਲੱਗਦਾ ਇਹਨਾਂ ਨੂੰ ਵੀ ਰੋਜ਼ ਨਹਾਈ ਜਾਂਦੀਆਂ ਨੇ। ਸਾਡੇ ਤਾਂ ਆਹ ਝੋਟੀ ਵੀ ਨਾ, ਅਸੀਂ ਜਦੋਂ ਇਹਦੇ ਲਵੇ ਵੀ ਹੱਥ ਜਿਹਾ ਲਾਉਂਦੇ ਆ ਇਹਦੇ, ਪਤਾ ਨਹੀਂ ਇਹਦੇ ਅਸੀਂ ਟੀਕਾ ਲਵਾਤਾ ਨਾ ਉੱਦਣ ਨਾ, ਉਹ ਟੀਕਾ ਲਾਉਣ ਆਏ ਸੀ ਮੂੰਹ ਖੁਰ ਦਾ, ਉਹਨਾਂ ਨੇ ਟੀਕਾ ਲਾਤਾ, ਉੱਦਣ ਦੀ ਡਰ ਰਹੀ ਹੈ ਝੋਟੀ ਵੀ ਜਿਹੜੀ ਆਪਾਂ ਪਹਿਲਾਂ ਲਿਆਂਦੀ ਸੀ। ਇਹਦੇ ਵੀ ਅਸੀਂ ਹੱਥ ਲਾਉਂਦੇ ਆ ਜੇ ਪਿੰਡੇ ਤੇ ਤਾਂ ਵੀ ਸਾਨੂੰ ਟੱਕਰ ਲੈ ਕੇ ਆਉਂਦੀ ਹੈ। ਇਹਨੂੰ ਐਂ ਲੱਗਦਾ ਵੀ ਜਿਵੇਂ ਵੀ ਇਹ ਮੇਰੇ ਟੀਕਾ ਲਾਉਂਦੇ ਨੇ। ਇਹਦੇ ਵਿਚਾਰੇ ਦੇ ਕਦੇ ਟੀਕਾ ਲੱਗਿਆ ਨਹੀਂ ਹੁਣ, ਉਸ ਦਿਨ ਡਾਕਟਰ ਟੀਕਾ ਲਾ ਗਏ ਤੇ ਉੱਦਣ ਦੀ ਇਹ ਵੀ ਡਰ ਗਈ ਵਿਚਾਰੀ। ਇਹ ਝੋਟੀ ਤਾਂ ਅਸੀਂ ਬਸ ਨਮਾ ਦਿੰਦੇ ਹਾਂ, ਨਮਾਉਣ ਵੇਲੇ ਤਾਂ ਡੰਡਾ ਲੈ ਕੇ ਕੁਛ ਕਹਿੰਦੀ ਨਹੀਂ, ਊਂ ਵੀ ਨਹੀਂ ਕੁਛ ਕਹਿੰਦੀ, ਚੱਲ ਡੰਡਾ ਲੈ ਕੇ ਸੰਭਰ ਸੋਰਦੇ ਨੇ, ਅਸੀਂ ਗੋਹਾ ਚੱਕ ਲੈਂਦੇ ਹਾਂ। ਤੇ ਪਰ ਸਾਨੂੰ ਖੋਲ੍ਹਣ ਤੋਂ ਡਰ ਲੱਗਦਾ ਹੈ ਨਾ ਜੀ, ਪਸ਼ੂ ਦਾ ਪਤਾ ਨਹੀਂ ਹੁੰਦਾ ਸੱਟ ਪੇਟ ਮਾਰਦੇ। ਤੇ ਇਹਨਾਂ ਨੇ ਡੈਡੀ ਤੋਂ ਵੀ ਨਹੀਂ ਇਹ ਤਾਂ ਲੋਟ ਆਉਂਦੀ ਗੀ, ਅੰਦਰ ਇੱਧਰ ਲਿਆ ਕੇ ਬੰਨਣੀ ਬਹੁਤ ਔਖੀ ਹੈਗੀ, ਫਿਰ ਬਾਹਰ ਕੱਢਣੀ, ਇੱਕ ਤਾਂ ਡਰਦੀ ਹੈ ਉਹਦੇ ਤੋਂ, ਉੱਤੋਂ ਭੱਜਦੀ ਹੈ ਫਿਰ ਇਹ। ਤੇ ਤਾਂ ਸਾਨੂੰ ਬਸ ਔਖਾ ਹੀ ਹੋ ਗਿਆ ਕੰਮ ਇਹਦੇ ਨਾਲ। ਤਾਂ ਉਹ ਝੋਟੀ ਸੀ ਸਾਨੂੰ ਕੋਈ ਔਖਾ ਨਹੀਂ, ਅਸੀਂ ਬੰਨਣੀ ਖੋਲ੍ਹਣੀ ਆਪ ਹੈ ਹਨਾ। ਬੇਸ਼ੱਕ ਉਹ ਘੂਰਨ ਲੱਗ ਗਈ ਜਿੱਦਣ ਟੀਕਾ ਲੱਗਿਆ, ਪਰ ਉਹਦੇ ਡਰ ਨਹੀਂ ਹੈਗਾ, ਅਸੀਂ ਆਪ ਖੋਲ੍ਹਣੀ ਆਪ ਬੰਨਣੀ ਹੈ। ਇਹ ਤਾਂ ਨਾ ਅਸੀਂ ਖੋਲ੍ਹ ਸਕੀਏ ਨਾ ਇਹਨੂੰ ਬੰਨ੍ਹ ਸਕੀਏ। ਇਹ ਤਾਂ ਬਸ ਹੁਣ ਦੇਖੋ ਕਿੱਦੇ ਮਾਰਨੋਂ ਹਟੂਗੀ ਉੱਦਣ ਜਾਣੀਏ। ਇਹ ਵੀ ਡਰ ਰਹੀਆਂ ਨੇ ਵੀ ਕੀ ਕਰੀ ਜਾਂਦੇ ਨੇ ਮੋਬਾਇਲ ਲੈ ਕੇ। ਇਹ ਝੋਟੀ ਜੀ ਆਪਣੀ ਦੇਖੋ, ਇਹ ਆਈ ਤਾਂ ਇਹ ਆਈ ਨਹੀਂ ਸੱਚ, ਕ੍ਰੋਸ ਕਰਾ ਕੇ ਲਿਆਂਦੀ ਸੀ ਇਹ, ਛੇ ਤਰੀਕ ਨੂੰ ਮਹੀਨਾ ਹੋ ਗਿਆ ਜੀ ਇਹਨੂੰ। ਅੱਗੇ ਦੇਖੋ ਵੀ ਹੁਣ ਪਾਸ ਕਰਾਏ ਤੋਂ ਪਤਾ ਲੱਗੂਗਾ। ਦੇਖੋ ਜੀ, ਵੱਛੀ ਬੰਨ੍ਹਦੇ ਆਪਾਂ ਇਸ ਤਰੀਕੇ। ਵੱਛੀ ਵੀ ਬਹੁਤ ਜ਼ਿਆਦਾ ਭੱਜਦੀ ਹੈ। ਅਸੀਂ ਨਾ ਦਾਣਾ ਲੈ ਕੇ ਹੱਥ 'ਚ ਤੇ ਬਠਲੀ 'ਚ ਪਾ ਕੇ ਫਿਰ ਇਹਨੂੰ ਲੈ ਕੇ ਜਾਂਦੇ ਆ। ਊਂ ਇਹ ਡਰਦੀ ਹੈ ਵਿਚਾਰੀ ਡੰਡੇ ਤੋਂ, ਪਰ ਇਹ ਵੀ ਭੱਜਣ ਦੀ ਕੋਸ਼ਿਸ਼ ਬਹੁਤ ਕਰਦੇ, ਮੈਂ ਜੇ ਛੁਡਾ ਕੇ ਭੱਜ ਲਾਂ ਹਨਾ। ਇੱਕ ਦੋ ਵਾਰੀ ਜੀ ਖੁੱਲ੍ਹ ਗਈ ਇਹ, ਆਪਦੇ ਆਪ ਭੱਜ ਕੇ ਛਾਲਾਂ ਮਾਰਨ ਲੱਗ ਗਈ। ਹੁਣ ਇਹਨੂੰ ਵੀ ਸੁਭਾਅ ਪੈ ਰਿਹਾ ਹੈਗਾ ਕੁਛ, ਕਿਉਂਕਿ ਪਸ਼ੂ ਨੂੰ ਖੋਲ੍ਹਦਾ ਬੰਨ੍ਹਦਾ ਰਵੇ ਉਹ ਮੰਡ ਪੈ ਜਾਂਦਾ। ਸਾਡੇ ਅੰਦਰ ਖੜੀਆਂ ਸੀਗੀਆਂ, ਹੁਣ ਅੰਦਰ ਬਾਹਰ ਕਰਨ ਲੱਗ ਗਏ ਜੀ, ਹੁਣ ਇਹਨਾਂ ਨੂੰ ਸੁਭਾਅ ਨਹੀਂ ਹੈਗਾ ਉਹ। ਤੇ ਉੱਧਰੋਂ ਬਰਕਤ ਨੂੰ ਮਸਤੀ ਚੜ੍ਹਦੀ ਹੈਗੀ, ਇਹਦੇ ਪਤਾ ਨਹੀਂ ਕਾਹਤੋਂ ਸ਼ਿਕਰੀ ਜੀ ਹੋ ਜਾਂਦੀ ਹੈ। ਤੇ ਫਿਰ ਇਹਨੂੰ ਨਵਾ ਦਿੰਦੇ ਜੀ ਲੱਸੀ ਤੇਲ ਨਾਲ, ਫਿਰ ਸਹੀ ਹੋ ਜਾਂਦੀ ਹੈ ਸ਼ਿਕਰੀ। ਵਾਲਾਂ ਜਿਹੇ 'ਚ ਸ਼ਿਕਰੀ ਬਣ ਜਾਂਦੀ ਹੈ ਇਹਦੇ। ਇੱਧਰ ਆਪਾਂ ਇਹ ਝੋਟੀ ਨੂੰ ਵੀ ਨਵਾ ਦਈਏ ਜੇ। ਇਹਨੂੰ ਹੱਥ ਲਾ ਕੇ ਨਵਾਉਂਦੇ ਤਾਂ ਸੀਗੇ, ਪਰ ਡਰਾਈ ਤੋਂ ਵੀ ਲੱਗਦਾ ਕੋਈ ਭੱਜ ਕੇ ਸਿੰਗਾਂ ਐ ਮਾਰਦੀਆਂ ਨੇ। ਕਈ ਵਾਰ ਤਾਂ ਐਂ ਲੱਗਦਾ ਵੀ ਨਾ ਕਿਤੇ ਬੱਖੀ ਪਾੜ ਦੇਣ ਸਾਡੀ ਇਹ ਜਿਹੇ ਝੋਟੀਆਂ ਪਾਲੀਏ ਅਸੀਂ, ਕਿਉਂਕਿ ਕਦੇ ਵਾਸਤੇ ਘਰ ਦੀ ਝੋਟੀ ਵਰਗੀ ਰੀਸ ਨਹੀਂ ਹੈਗੀ ਜੀ। ਆਪਾਂ ਕੁਛ ਹੀ ਕਰੀਏ, ਕਿੰਨੀ ਆਪਾਂ ਨੂੰ ਸਸਤੀ ਮਿਲ ਜੇ, ਕੁਛ ਮਿਲ ਜੇ ਹਨਾ। ਜੇ ਲਿਆਉਣੀ ਹੋਵੇ ਕੱਟੀ ਲਿਆਵੇ ਸਾਲ ਦੀ, ਇਹਦਾ ਮੋਹ ਪਿਆਰ ਪਾ ਲੇ ਜਿਹੜੀ ਹਨਾ। ਇਹ ਜਿਹੜੇ ਝੋਟੀਆਂ ਬਣ ਜਾਂਦੀਆਂ ਨੇ, ਇਹ ਤਾਂ ਪਤਾ ਹੀ ਨਹੀਂ ਜੀ ਅਗਲਾ ਕਿਸ ਤਰੀਕੇ ਨਾਲ ਪਾਲਦਾ ਕਿ ਆਪਣੇ ਘਰੇ ਆ ਕੇ ਐਂ ਹੋ ਜਾਂਦੀਆਂ ਨੇਗੀਆਂ। ਝੋਟੀ ਲੈਣ ਦਾ ਕੋਈ ਫਾਇਦਾ ਨਹੀਂਗਾ, ਪਲੀ ਪਲਾਈ ਪਤਾ ਨਹੀਂ ਕਿਹੋ ਜਿਹੀ ਨਿਕਲਦੀ ਆ। ਆਪਦੇ ਹੱਥ ਨਾਲ ਪਾਲੇ ਵਰਗੀ ਚੀਜ਼ ਦੀ ਰੀਸ ਨਹੀਂ ਹੁੰਦੀ ਹਨਾ। ਜਿਹੜੀ ਚੀਜ਼ ਨੂੰ ਆਪਾਂ ਆਪ ਖੁਦ ਤਿਆਰ ਕਰਦੇ, ਖੁਦ ਪਾਲਦੇ ਆ ਆਪਦੇ ਹਿਸਾਬ ਨਾਲ, ਉਹ ਵਰਗੀ ਚੀਜ਼ ਨਹੀਂ ਹੈਗੀ। ਬਸ ਇੱਕ ਸਾਡੇ ਕੱਟੀਆਂ ਹੈ ਨਹੀਂ ਸੀਗੀਆਂ, ਸਾਨੂੰ ਐਂ ਸੀ ਵੀ ਚੱਲ ਅੱਗੇ ਕੱਟੀਆਂ ਹੋ ਜਾਣ ਹਨਾ ਜੇ, ਕਿਉਂਕਿ ਮੱਝਾਂ ਲੈਣਾ ਕਿਹੜਾ ਸੌਖੀਆਂ ਨੇ ਜੀ, ਲੱਖ ਰੁਪਏ ਤੋਂ ਉੱਪਰ ਬਣਦੀ ਹੈ ਕੋਈ ਟੁੱਟੀ ਭੱਜੀ ਮੱਝ ਵੀ। ਤੇ ਵੀ ਚੱਲ ਘਰੇ ਆਪਦੇ ਝੋਟੀਆਂ ਲੈ ਲਈਏ, ਸਸਤੀਆਂ ਪੈਣਗੀਆਂ, ਚੱਲ ਸਾਂਭ ਲਾਂਗੇ। ਪਰ ਉਹ ਝੋਟੀ ਜੀ ਨੇ ਤਾਂ ਸਾਡਾ ਜੀ ਤਾਰ ਕੇ ਰੱਖਦਾ। ਖੁੱਲ੍ਹ ਕੇ ਉਹ ਪਾਣੀ ਪੀਂਦੀ ਹੈ, ਬੰਨੀ ਹੋਈ ਪਾਣੀ ਨਹੀਂ ਪੀਂਦੀ, ਉਹ ਖੋਲ੍ਹ ਕੇ ਪਾਣੀ ਪਿਆਉਂਦੇ ਹੋਣੇ। ਤੇ ਅਸੀਂ ਖੋਲ੍ਹ ਉਹਨੂੰ ਸਕਦੇ ਨਹੀਂ, ਜੇ ਨਾ ਮਾਰਦੇ ਵੀ ਅਸੀਂ ਖੋਲ੍ਹ ਕੇ ਉਹਨੂੰ ਪਾਣੀ ਵੀ ਪਿਆਈਏ ਹਨਾ, ਤਾਂ ਮਾਰਨੋਂ ਵੀ ਜੇ ਘੱਟ ਵੀ ਮਾਰ ਦੇਵੇ ਤਾਂ ਵੀ ਬੰਦਾ ਉਹ ਕਰ ਲੇ। ਜੇ ਉਹਨੂੰ ਤਾਂ ਨਾ ਖੁਰਲੀ 'ਚ ਡੇਗ ਲਿਆ ਹੁੰਦਾ ਉਸ ਦਿਨ ਮੈਨੂੰ, ਤੇ ਉਸ ਤੋਂ ਬਾਅਦ ਐਸਾ ਡਰ ਬੈਠਿਆ, ਫਿਰ ਐਂ ਲੱਗਦਾ ਨਾ ਕਈ ਵਾਰ ਵੀ ਪਸ਼ੂ ਸੱਟ ਪੇਟ ਨਾ ਮਾਰੇ, ਤਾਂ ਉਹ ਡਰ ਇੰਨਾ ਬੈਠ ਗਿਆ ਦਿਲ 'ਚ ਵੀ ਉਹਦੇ ਲਵੇ ਲੱਗਣ ਨੂੰ ਜੀਅ ਵੀ ਨਹੀਂ ਕਰਦਾ ਹੁਣ। ਵੀ ਡੰਡਾ ਲੈ ਕੇ ਅਸੀਂ ਸੁੰਬਰਦੇ, ਡੰਡਾ ਲੈ ਕੇ ਗੋਹਾ ਚੱਕਦੇ ਆ ਉਹਦੇ ਲਵੋਂ, ਬਹੁਤ ਔਖਾ ਹੋ ਗਿਆ। ਅਸੀਂ ਨਾ ਕਦੇ ਵਾਸਤੇ ਵੀ ਅਸੀਂ ਪਸ਼ੂ ਐਂ ਨਹੀਂ ਸਾਂਭਦੇ, ਅਸੀਂ ਡੰਡੇ ਨਾਲ ਪਸ਼ੂ ਸਾਂਭੀਏ ਨਾ। ਕੋਈ ਸਾਡਾ ਪਸ਼ੂ ਵੀ ਹੈ, ਅਸੀਂ ਕਦੇ ਨਹੀਂ ਡੰਡਾ ਮਾਰਦੇ ਪਸ਼ੂ ਦੇ। ਕੀ ਕਹਿਣਾ ਨਾ ਪਸ਼ੂ ਉਰਾਂ ਪਰਾਂ ਹੋਵੇ, ਡੰਡਾ ਡਰਾ ਜ਼ਰੂਰ ਦਿੰਦੇ ਉਹਨੂੰ ਡੰਡੇ ਨਾਲ, ਪਰ ਅਸੀਂ ਕਦੇ ਡੰਡਾ ਮਾਰਿਆ ਨੀਗਾ। ਸਾਨੂੰ ਉਹਦੇ ਨਾ ਵੀ ਘੂਰਦੇ ਉਹਨੂੰ, ਸਾਨੂੰ ਐਂ ਲੱਗਦਾ ਵੀ ਉਹ ਵਿਚਾਰੀ ਲਿੱਸੀ ਹੋਈ ਜਾਂਦੀ ਹੈ ਹਨਾ, ਕੁਛ ਤਾਂ ਉਹ ਜੀ ਦਾ ਕਰਦੀ ਹੈ, ਪਾਣੀ ਧਾਣੀ ਘੱਟ ਪੀਂਦੀ ਹੈ, ਉੱਪਰੋਂ ਸਾਨੂੰ ਐਂ ਲੱਗਦਾ ਵੀ ਸਾਡੀ ਘੂਰ ਕਰਕੇ ਉਹ ਵਿਚਾਰੀ ਜਮੀ ਨਹੀਂ ਉੱਭਰਨੀ ਹਨਾ। ਤੇ ਪਰ ਕਰੀਏ ਕੀ ਜੀ, ਡੰਡੇ ਬਿਨਾਂ ਫਿਰ ਲੋਟ ਨਹੀਂ ਆਉਂਦੀ। ਉਹ ਤਾਂ ਐਡੀ ਦੂਰੋਂ ਭੱਜ ਕੇ ਆਉਂਦੀ ਹੈ। ਜੇ ਦੂਜੀ ਝੋਟੀ ਕਣੀ ਵੀ ਅਸੀਂ ਖੜੇ ਹੁੰਦੇ ਨਾ, ਉਹ ਝੋਟੀ ਨੂੰ ਚੱਕ ਕੇ ਸਾਡੇ ਉੱਪਰ ਮਾਰਦੀ ਹੈ, ਉਹਦੇ ਮਾਰੂਗੀ ਟੱਕਰ। ਜੇ ਸਾਡੇ ਤੇ ਵੱਸ ਨਹੀਂ ਚੱਲਦਾ ਨਾ, ਉਹਦੇ ਟੱਕਰ ਮਾਰ ਕੇ ਸਾਡੇ ਵਿੱਚ ਮਾਰਦੀ ਹੈ ਉਹਨੂੰ। ਤੇ ਆਹ ਹੈ ਜੀ ਸਾਬਣ ਜਿਹੜੀ ਆਪਾਂ ਮੱਝਾਂ ਦੇ ਲਾਉਂਦੇ ਹੁੰਦੇ ਆ ਮੱਖੀਆਂ ਵਾਸਤੇ। ਕਈ ਪੁੱਛਦੇ ਹੁੰਦੇ ਨੇ ਕਮੈਂਟਾਂ 'ਚ ਨਾ ਤੁਸੀਂ ਕਿਹੜੀ ਸਾਬਣ ਲਾਉਂਦੇ ਹੋ। ਆਪਾਂ ਇਹ ਵਾਲੀ ਸਾਬਣ ਲਾਉਂਦੇ ਹਾਂ, ਮੈਡੀਕਲ ਤੋਂ ਪੰਜਾਹ ਰੁਪਏ ਦੀ ਆਉਂਦੀ ਹੈ। ਤੇ ਦੋ ਤਿੰਨ ਇਕੱਠੀਆਂ ਲੈ ਆਉਂਦੇ ਹਾਂ, ਕਿਉਂਕਿ ਮੱਖੀਆਂ ਦਾ ਨਾ ਟਾਈਮ ਜਿਹਾ ਆਉਂਦਾ ਇੱਕ ਵਾਰੀ, ਤੇ ਉਦੋਂ ਮੱਖੀ ਜ਼ਿਆਦਾ ਹੁੰਦੀ ਹੈ। ਹਰ ਵਕਤ ਮੱਖੀ ਨਹੀਂ ਹੁੰਦੀ, ਬਾਰਾਂ ਮਹੀਨੇ ਤੀਹ ਦਿਨ ਟਾਈਮ ਜਿਹਾ ਆਉਂਦਾ, ਉਦੋਂ ਮੱਖੀਆਂ ਜ਼ਿਆਦਾ ਆ ਜਾਂਦੀਆਂ ਨੇ ਇੱਕੋ ਦਮ।
ਤੇ ਇਹਨਾਂ ਨੂੰ ਸਾਰਿਆਂ ਦੇ ਜੇ ਆਪਾਂ ਸਾਬਣ ਲਾ ਦਾਂਗੇ ਚੰਗੀ ਤਰ੍ਹਾਂ, ਕਿਉਂਕਿ ਇੱਕ ਅੱਧੀ ਮੱਖੀ ਵੀ ਇਹਨਾਂ ਨੂੰ ਤਪਾਈ ਜਾਂਦੀ ਰਹਿੰਦੀ ਹੈ। ਉਸ ਤੋਂ ਬਾਅਦ ਜੀ ਆਪਾਂ ਤੇਲ ਤੂਲ ਇਹਨਾਂ ਦੇ ਸਿੰਗਾਂ ਤੇ ਲਾਤਾ ਸੀਗਾ, ਸਾਬਣ ਲਾਤੀ ਸੀ। ਜਿਹਦੇ ਕਾਲਾ ਤੇਲ ਲਾਉਣਾ ਸੀ ਆਪਾਂ ਕਾਲਾ ਤੇਲ ਲਾ ਦੇਣਾ, ਕੋਈ ਟੱਕ ਵਗੈਰਾ ਹੋ ਰਿਹਾ ਹੁੰਦਾ ਨਾ ਕਈ ਵਾਰ ਫਰਸ਼ ਤੇ ਰਹਿਣੇ ਕਰਕੇ, ਕਾਲਾ ਤੇਲ ਆਪਾਂ ਇਹਨਾਂ ਦੇ ਲਾ ਦਿੰਦੇ ਹੈਗੇ। ਤੇ ਫਿਰ ਇਹਨਾਂ ਨੂੰ ਦੋ ਤਿੰਨ ਦਿਨ ਵਧੀਆ ਸ਼ਾਂਤੀ ਰਹਿੰਦੀ ਹੈ। ਤੇ ਆਪਾਂ ਕੰਗਰੋੜ ਤੇ ਤੇ ਢਿੱਡ ਜੇ ਕੋਲੇ ਤੇ ਲੱਤਾਂ ਤੇ ਚਾਰਾਂ ਤੇ ਸਾਬਣ ਲਾ ਦਿੰਨੇ ਆ, ਇੰਨੇ ਨਾਲ ਮੱਖੀਆਂ ਜਮਾਂ ਇਹਨਾਂ ਦੇ ਨੇੜੇ ਵੀ ਨਹੀਂ ਲੱਗਦੀਆਂ। ਉਧਰ ਬੰਨ੍ਹ ਕੇ ਵਹਿੜੀ ਆਪਾਂ ਨਵਾਤੀ ਸੀ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ।